ਅ, ਜਿਸ ਤਰ੍ਹਾਂ ਕਿ ਧੁੰਦ ਕਾਫੀ ਪੈ ਰਹੀ ਹੈ ਤੇ ਜਿਹੜੇ ਸਿਕਿਉਰਿਟੀ ਮੁਲਾਜ਼ਮ ਹੈਗੇ ਆ, ਕਾਰਾਂ ਨੂੰ ਇੱਕ ਸਾਈਡ ਤੇ, ਮੋਟਰਸਾਈਕਲ ਇੱਕ ਸਾਈਡ ਤੇ, ਜਿਹੜੇ ਪੈਦਲ ਆ ਉਹਨਾਂ ਨੂੰ ਇੱਕ ਸਾਈਡ ਤੇ ਜਿਹੜੇ ਕਰਦੇ ਹੋਏ ਨਜ਼ਰ ਆ ਰਹੇ ਆ। ਤੇ ਤੁਸੀਂ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ star A G news channel ਅਮਰ ਬਾਈ ਦੇ ਨਾਲ। ਇਸ ਟਾਈਮ ਅਸੀਂ ਪਹੁੰਚੇ ਹਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ। ਜਿਸ ਤਰ੍ਹਾਂ ਕਿ ਆਪ ਸਭ ਜਾਣਦੇ ਹੋ, ਜਿਹੜੇ ਇੱਥੋਂ ਦੇ ਵਿਦਿਆਰਥੀ ਸੀ ਆਪਣੇ ਘਰਾਂ ਨੂੰ ਗਏ ਹੋਏ ਸੀ, ਸ਼ਨੀ ਐਤਵਾਰ ਦੀਆਂ ਛੁੱਟੀਆਂ ਆ ਗਈਆਂ ਅਤੇ ਹੁਣ ਜਿਹੜੇ ਵਿਦਿਆਰਥੀ ਆ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਆਉਣੇ ਚਾਲੂ ਹੋ ਚੁੱਕੇ ਆ। ਤੇ ਪਰ ਤੁਸੀਂ ਦੇਖ ਸਕਦੇ ਹੋ ਕਿ ਨੌ ਵਜੇ ਦਾ ਟਾਈਮ ਹੋ ਚੁੱਕਿਆ ਵਾ, ਬਹੁਤ ਜ਼ਿਆਦਾ ਜਿਹੜੀ ਧੁੰਦ ਪੈ ਰਹੀ ਆ ਤੇ ਠੰਡ ਵੀ ਕਾਫੀ ਹੈ। ਤੇ ਅਸੀਂ ਜਿਹੜੇ ਇੱਥੇ ਸਿਕਿਉਰਿਟੀ ਤੇ ਜਿਹੜੇ ਇੱਥੇ ਸੇਵਾ ਨਿਭਾ ਰਹੇ ਆ, ਉਹਨਾਂ ਨਾਲ ਗੱਲ ਕਰਦੇ ਆ।
ਜੀ, ਪਹਿਲੀ ਗੱਲ ਤੇ ਇਹ ਆ ਵੀ ਮੌਸਮ ਬਹੁਤ ਖਰਾਬ ਹੈ। ਮੌਸਮ ਨੂੰ ਲਿਆਕਤ ਦੇਖਦੇ ਹੋਏ ਛੁੱਟੀਆਂ ਜਿਹੜੀਆਂ ਭਗਵੰਤ ਮਾਨ ਜੀ ਨੇ ਕੀਤੀਆਂ ਸੀ, ਉਹ ਬਹੁਤ ਵਧੀਆ ਉਪਰਾਲਾ ਕੀਤਾ ਉਹਨਾਂ ਨੇ।
ਜੀ।
ਬੱਚਿਆਂ ਦੀ ਸੇਫਟੀ ਵਾਸਤੇ ਉਹਨਾਂ ਨੇ ਛੁੱਟੀਆਂ ਕੀਤੀਆਂ ਤੇ ਹੁਣ ਸ਼ਨੀ ਐਤਵਾਰ ਦਾ ਅਗਰ ਛੁੱਟੀ ਦਾ ਹੁੰਦਾ ਕਰਕੇ ਤੇ ਇਸ ਟਾਈਮ ਉਹਨਾਂ ਨੇ ਯੂਨੀਵਰਸਿਟੀ ਲੱਗੀ ਆ, ਯੂਨੀਵਰਸਿਟੀ ਲੱਗੀ ਹੈਗੀ ਸਹੀ ਆ, ਲੇਕਿਨ ਮੌਸਮ ਦੀ ਅਜੇ ਵੀ ਬਹੁਤ ਖਰਾਬੀ ਆ।
ਨੌ ਵੱਜ ਚੁੱਕੇ ਪਰ ਹਜੇ ਵੀ ਜਿਹੜੀ ਇਹ ਧੁੰਦ ਆ ਬਹੁਤ ਜ਼ਿਆਦਾ ਪੈ ਰਹੀ ਆ। ਤੇ ਕੀ ਲੱਗਦਾ ਕਿ ਜਿਸ ਤਰ੍ਹਾਂ ਕਿ ਗੱਡੀਆਂ ਜਿਹੜੀਆਂ ਵਾ ਬਹੁਤ ਤੇਜ਼ ਆਉਂਦੀਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਪਹਿਲੀ ਤੇ ਗੱਲ ਇਹ ਆ ਕਿ ਗੱਡੀਆਂ ਰੋਡ ਦੇ ਉੱਤੇ ਬਿਲਕੁਲ ਆਪਣੀ ਸੇਫਟੀ ਨਾਲ ਚਲਾਉਣੀਆਂ ਚਾਹੀਦੀਆਂ।
ਜੀ।
ਦੇਰ ਨਾਲ ਮੁੜ ਕੇ ਇਹ ਆ ਵੀ ਆਪਣਾ ਦਸ ਮਿੰਟ ਘਰੋਂ ਪਹਿਲਾਂ ਤੁਰ ਪਵੇ ਬੰਦਾ, ਤਾਂ ਕਿ ਆਪਣੀ ਸੇਫਟੀ ਨਾਲ ਬੰਦਾ ਆਪਣੇ ਟਿਕਾਣੇ ਤੇ ਪਹੁੰਚ ਸਕੇ, ਆਪਣੀ ਮੰਜ਼ਿਲ ਤੇ ਆ ਸਕੇ।
ਤੇ ਇਸੇ ਤਰ੍ਹਾਂ ਤੁਸੀਂ ਜੁੜੇ ਰਹੋ, ਅਸੀਂ ਹੋਰ ਵੀ ਵਿਦਿਆਰਥੀ ਨਾਲ ਵੀ ਗੱਲ ਕਰਾਂਗੇ। ਜਿਸ ਤਰ੍ਹਾਂ ਕਿ ਆਪਾਂ ਹੁਣੇ ਕਿਹਾ ਸੀ ਕਿ ਆਪਾਂ ਇੱਥੋਂ ਦੇ ਵਿਦਿਆਰਥੀ ਜਿਹੜੇ ਆ ਸਰਦੀ ਦੇ ਵਿੱਚ ਆ ਰਹੇ ਆ, ਧੁੰਦ ਕਾਫੀ ਪੈ ਰਹੀ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਸਾਡੇ ਨਾਲ ਜੋ ਠੰਡ ਪੈ ਰਹੀ ਆ, ਉਹ ਕੀ ਕਹਿਣਾ ਚਾਹੁੰਦੇ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਮੇਰਾ ਨਾਮ ਲਕਸ਼ਮੀ ਹੈ ਤੇ ਮੈਂ ਅ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਵਿਦਿਆਰਥਣ ਹਾਂ। ਮੈਂ ਐਮਏ ਸੋਸ਼ਲ ਸਾਇੰਸ ਦੇ ਡਿਪਾਰਟਮੈਂਟ ਵਿੱਚ ਪੜ੍ਹਦੀ ਹਾਂ ਤੇ ਮੈਂ ਕਹਿਣਾ ਚਾਹੁੰਦੀ ਹਾਂ ਕਿ ਪਹਿਲਾਂ ਜਿਵੇਂ ਕਿ ਛੁੱਟੀਆਂ ਰਹੀਆਂ ਹੈ, ਬਾਈ ਦਸੰਬਰ ਤੋਂ ਹੀ ਜਿਹੜੇ ਪੇਪਰ ਆ ਉਹ ਖਤਮ ਹੋ ਚੁੱਕੇ ਆ, ਉਸ ਤੋਂ ਬਾਅਦ ਛੁੱਟੀਆਂ ਕਾਫੀ ਰਹੀਆਂ ਹੈ। ਤੇ ਜਿੱਦਾਂ ਆਪਾਂ ਠੰਡ ਨੂੰ ਦੇਖੀਏ ਤਾਂ ਠੰਡ ਤਾਂ ਘਟਣੀ ਨਹੀਂ, ਪਰ ਪੜ੍ਹਾਈ ਵਿੱਚ ਸਾਡਾ ਜਿਹੜਾ ਵਾ ਉਹ ਘਾਟਾ ਪੂਰਾ ਨਹੀਂ ਹੋ ਸਕਦਾ ਜੇ ਆਪਾਂ ਹੋਰ ਛੁੱਟੀਆਂ ਕਰੀਏ। ਇਸ ਲਈ ਮੈਂ ਕਹਿਣਾ ਚਾਹੁੰਦੀ, ਮੈਂ ਬਟਾਲੇ ਤੋਂ ਆਉਂਦੀ ਹਾਂ, ਰੋਜ਼ ਸਫ਼ਰ ਕਰਦੀ ਹਾਂ, ਇੰਨੀ ਦੂਰ ਤੋਂ ਆਉਂਦੀ, ਮੈਨੂੰ ਵੀ ਠੰਡ ਲੱਗਦੀ ਆ। ਪਰ ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਕਿ ਜਿਹੜੇ ਯੂਨੀਵਰਸਿਟੀ 'ਚ ਹੋਸਟਲ 'ਚ ਰਹਿੰਦੇ ਆ ਜਾਂ ਫਿਰ ਯੂਨੀਵਰਸਿਟੀ ਅੰਮ੍ਰਿਤਸਰ ਵਿੱਚ ਰਹਿੰਦੇ ਆ, ਤੁਹਾਨੂੰ ਤਾਂ ਸੌਖਾ ਹੈ, ਕਿਉਂਕਿ ਸਾਡੇ ਲਈ ਔਖਾ ਜਿਹੜੇ ਦੂਰ ਤੋਂ ਆਉਣਾ ਜਾਣਾ ਉਹਨਾਂ ਦਾ ਲੱਗਾ ਰਹਿੰਦਾ ਹੈ। ਇਸ ਲਈ thank you.
ਸਤਿ ਸ਼੍ਰੀ ਅਕਾਲ ਜੀ, ਮੈਂ ਸ੍ਰਿਸ਼ਟੀ, ਹੋਟਲ ਮੈਨੇਜਮੈਂਟ ਡਿਪਾਰਟਮੈਂਟ ਤੋਂ। ਅਸੀਂ ਕਾਫੀ ਦੇਰ ਤੋਂ ਦੇਖ ਰਹੇ ਹਾਂ ਕਿ ਸਾਡੇ ਪੇਪਰਾਂ ਤੋਂ ਬਾਅਦ ਛੁੱਟੀਆਂ ਪਈਆਂ ਸੀਗੀਆਂ ਤੇ ਉਹਦੇ ਵਿੱਚ ਫਿਰ ਤਿਉਹਾਰ ਆ ਗਿਆ ਤੇ ਕਾਫੀ ਦੇਰ ਤੋਂ ਦੇਖ ਰਹੇ ਕਿ ਤਦ ਠੰਡ ਘੱਟ ਸੀਗੀ, ਲੇਕਿਨ ਅਗਰ ਅਸੀਂ ਦੇਖੀਏ ਕਿ ਹੁਣ ਠੰਡ ਵੱਧ ਪੈ ਰਹੀ ਹੈ, ਲੇਕਿਨ ਛੁੱਟੀਆਂ ਨਾਲ ਸਾਡਾ ਪੜ੍ਹਾਈ ਦਾ ਵੀ ਨੁਕਸਾਨ ਹੋ ਰਿਹਾ ਹੈਗਾ ਵੈ। ਜਿੱਦਾਂ ਸਿਲੇਬਸ ਨਹੀਂ ਕ- ਪੂਰਾ ਹੋਊਗਾ, ਜਿਹਦੇ ਕਰਕੇ ਸਾਨੂੰ ਕਲਾਸਾਂ ਲਾ ਕੇ ਆਪਣਾ ਸਿਲੇਬਸ ਪੂਰਾ ਕਰਨਾ ਚਾਹੀਦਾ ਵਾ, ਆਪਣਾ ਪੜ੍ਹਾਈ ਵੱਲ ਵੀ ਦੇਖਣਾ ਚਾਹੀਦਾ ਹੈਗਾ ਵਾ, ਕਿਉਂਕਿ ਠੰਡ ਵਧਣੀ ਹੀ ਹੈ, ਠੰਡ ਘਟਣੀ ਨਹੀਂ ਹੈਗੀ ਹੈ।
ਇਹ ਵੀ ਜਿਹੜੀ ਆ ਉਹ ਧੁੰਦ ਪੈ ਰਹੀ ਆ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਅ, ਪਰ ਠੰਡ ਪਹਿਲਾਂ ਬਹੁਤ ਘੱਟ ਪਈ ਹੈ, ਹੁਣ ਮਤਲਬ ਜ਼ਿਆਦਾ ਪੈਣੀ ਸ਼ੁਰੂ ਹੋਈ ਹੈ, ਮਤਲਬ ਦਸ ਤਰੀਕ ਤੋਂ ਬਾਅਦ ਜ਼ਿਆਦਾ ਪੈਣੀ ਸ਼ੁਰੂ ਹੋਈ ਹੈ। ਪਹਿਲਾਂ ਮਤਲਬ ਇੰਨੀ ਠੰਡ ਨਹੀਂ ਸੀਗੀ, ਇੰਨਾ ਕੋਹਰਾ ਨਹੀਂ ਸੀਗਾ ਪਹਿਲਾਂ।
ਜਿਸ ਤਰ੍ਹਾਂ ਕਿ ਅਹ, ਪੰਜਾਬ ਸਰਕਾਰ ਜਿਹੜੀ ਸਕੂਲਾਂ ਵਿੱਚ ਛੁੱਟੀਆਂ ਕਰ ਰਹੀ ਆ, ਕਿ ਯੂਨੀਵਰਸਿਟੀ ਦੇ ਅੰਦਰ ਵੀ ਛੁੱਟੀਆਂ ਹੋਣੀਆਂ ਚਾਹੀਦੀਆਂ ਵਾ?
ਅ, ਜੇ ਦੇਖਿਆ ਜਾਵੇ ਕਿ ਮਤਲਬ ਦੋ ਚਾਰ ਦਿਨ ਛੁੱਟੀਆਂ ਹੋ ਜਾਣ ਕਿ ਅ, ਫਿਰ ਥੋੜਾ ਵੈਦਰ ਦਾ, ਮਤਲਬ ਮੌਸਮ ਦਾ ਪਤਾ ਲੱਗ ਜੂਗਾ ਕਿ ਠੰਡ ਇੰਨੀ ਕੀ ਪੈਂਦੀ ਹੈ, ਫਿਰ ਤਾਂ ਰੈਗੂਲਰ ਕਲਾਸ ਹੀ ਲੱਗਣਾ ਚਾਹੀਦੀਆਂ ਨੇ। ਜੇ ਤਾਂ ਮਤਲਬ ਠੰਡ ਤੇ ਕੁਛ ਨਾ ਕੁਛ ਫਰਕ ਪੈਂਦਾ ਵਾ, ਫਿਰ ਤਾਂ ਅਸੀਂ ਕਹਿ ਸਕਦੇ ਹਾਂ ਕਿ ਕਲਾਸਾਂ ਲੱਗ ਹੀ ਲੈਣ ਤਾਂ ਵੀ ਕੋਈ ਨਹੀਂ ਫਰਕ ਹੈਗਾ ਵਾ।
ਛੁੱਟੀਆਂ ਜ਼ਰੂਰੀ ਕਿ ਪੜ੍ਹਾਈ ਜ਼ਰੂਰੀ ਹੈ ਜੀ?
ਪੜ੍ਹਾਈ ਜ਼ਰੂਰੀ ਹੈ।